ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਨਾਹਿ ਨਾ ਨਿਰਮਲ ਕਰਨੀ। ਸਾਧ ਸੰਗਤ ਕੇ ਆਂਚਲ ਲਾਇਓ, ਬਿਖਮ ਨਦੀ ਜਾਏ ਤਰਣੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈਰੋਂ ਮਹੱਲਾ ਪੰਜਵਾਂ। ਸਤਿਗੁਰ ਆਪਣਾ ਸੁਣੀ ਅਰਦਾਸ, ਕਾਰਜ ਆਇਆ ਸਗਲਾ ਰਾਸ। ਮਨ ਤਨ ਅੰਤਰ ਪ੍ਰਭੂ ਧਿਆਇਆ, ਗੁਰ ਪੂਰੈ ਸਭ ਸਗਲ ਚੁਕਾਇਆ। ਗੁਰ ਪੂਰੈ ਡਰ ਸਗਲ ਚੁਕਾਇਆ। ਸਭ ਤੇ ਵਡ ਸਮਰੱਥ ਗੁਰਦੇਵ, ਸਭ ਸੁਖ ਪਾਈ ਤਿਸ ਕੀ ਸੇਵਾ। ਰਹਾਉ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਸਾਹਿਬਾਨ ਦਾ, ਜੋ ਮਹਾਰਾਜ ਜੀ ਅਸੀਸ ਬਖਸ਼ੀ। ਪਾਵਨ ਸ਼ਬਦ ਦਾ ਦਾਸ ਨੇ ਪਹਿਲਾ ਬੰਦ ਪੜ੍ਹਿਆ। ਇਹ ਪਾਵਨ ਸ਼ਬਦ ਗੁਰੂ ਸਾਹਿਬਾਨ ਦੇ ਗਿਆਰਾਂ ਸੌ ਬਵੰਜਾ ਅੰਕ ਤੇ ਸੁਭਾਇਮਾਨ ਰਾਗ ਭੈਰਵ ਅੰਦਰ ਪੰਚਮ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਰਸਨਾ ਉਚਾਰਨ ਕੀਤਾ ਗਿਆ ਹੈ। ਆਓ ਗੁਰੂ ਦੀ ਕਿਰਪਾ ਨਾਲ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ। ਇੱਕ ਮਨ ਇੱਕ ਚਿੱਤ ਹੋ ਕੇ ਇਕਾਗਰਤਾ ਬਣਾ ਕੇ ਅਰਦਾਸ ਬੇਨਤੀ ਗੁਰੂ ਸਾਹਿਬ ਜੀ ਨੂੰ ਕਰੀਏ। ਆਪ ਗੁਰੂ ਮਹਾਰਾਜ ਸਹਾਈ ਹੋਣ, ਸਾਡੇ ਸੁਰਤੀਆਂ ਬਿਰਤੀਆਂ ਸੁਰਤੀ ਸਭ ਦਾ ਮੇਲ ਹੋ ਜੇ। ਇਹ ਮਹਾਰਾਜ ਆਪ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਭੈਰੋ ਮਹੱਲਾ ਪੰਜਵਾਂ, ਰਾਗ ਭੈਰੋ, ਪੰਚਮ ਪਾਤਸ਼ਾਹ ਮਹਾਰਾਜ ਦੀ ਰਸਨਾ ਤੋਂ ਉਚਾਰਨ ਕੀਤਾ ਸ਼ਬਦ ਹੈ। ਸਤਿਗੁਰ ਆਪਣੇ ਸੁਣੀ ਅਰਦਾਸ, ਸਤਿਗੁਰ ਆਪਣੇ ਸੁਣੀ ਅਰਦਾਸ। ਮਹਾਰਾਜ ਜੀ ਨੇ ਬੜੇ ਪ੍ਰੇਮ ਦੇ ਨਾਲ ਅੰਤਰਾਤਮਾ ਵਿਸ਼ਵਾਸ ਤੇ ਭਰੋਸਾ ਰੱਖ ਕੇ ਨਾ ਆਪਣੇ ਦਿਲ ਦੀ ਭਾਵਨਾ ਦਰਸਾਈ ਤੇ ਉਪਦੇਸ਼ ਸਾਡੇ ਵਾਸਤੇ। ਜਿਹੜੇ ਜਗਿਆਸੂ ਨਾਮ ਰਸੀਏ ਰੱਬ ਦੇ ਪਿਆਰੇ ਨੇ, ਜਿਨ੍ਹਾਂ ਨੂੰ ਆਪਣੇ ਗੁਰੂ ਤੇ ਬਹੁਤ ਵਿਸ਼ਵਾਸ ਭਰੋਸਾ ਹੈ, ਤਨ ਮਨ ਧਨ ਨਾਲ ਗੁਰੂ ਸਾਹਿਬ ਨਾਲ ਜੁੜੇ ਨੇ। ਕਹਿੰਦੇ ਜਦੋਂ ਅਰਦਾਸ ਕਰਦੇ ਨੇ ਨਾ ਆਪਣੇ ਗੁਰੂ ਦੇ ਕੋਲ, ਤੇ ਗੁਰੂ ਸੁਣਦਾ ਨੇੜੇ ਹੋ ਕੇ, ਅੰਤਰਜਾਮੀ ਹੈ, ਭਾਵਨਾ ਵੀ ਜਾਣਦੇ ਨੇ। ਜਦੋਂ ਵੀ ਆਪ ਜੀ ਅਰਦਾਸ ਕਰਦੇ ਹੋ, ਗੁਰੂ ਸਾਹਿਬ ਸੁਣਦੇ ਨੇ। ਇਹ ਨਹੀਂ ਭੁਲੇਖਾ ਰੱਖਣਾ ਕਿ ਗੁਰੂ ਸਾਹਿਬ ਨਹੀਂ ਸੁਣਦੇ, ਪੂਰੀ ਹੋਏ ਜਾਂ ਪੂਰੀ ਮਰ ਨਾ ਕਰਨ, ਉਹ ਰੱਬ ਦੀ ਜਾਂ ਗੁਰੂ ਸਾਹਿਬ ਦੀ ਆਪਣੀ ਇੱਛਾ ਹੈ। ਉਹ ਨਿਰਭਰ ਕਰਦਾ ਹੈ, ਡਿਪੈਂਡ ਕਰਦਾ ਹੈ ਕਿ ਆਪ ਜੀ ਦੀ ਭਾਵਨਾ ਕਿਸ ਵਸਤੂ ਨੂੰ ਪ੍ਰਾਪਤ ਕਰਨ ਦੀ ਹੈ ਜਾਂ ਕਿਹਦੇ ਪ੍ਰਤੀ ਅਸੀਂ ਅਰਦਾਸ ਕੀਤੀ, ਤੇ ਗੁਰੂ ਮਹਾਰਾਜ ਉਹ ਤੁਹਾਡੇ ਭਲੇ ਵਾਸਤੇ ਤਾਂ ਪੂਰੀ ਕਰਦੇ ਨੇ। ਲੱਗਦਾ ਵੀ ਇਹਦੇ ਭਲੇ ਵਾਸਤੇ ਨਹੀਂ, ਤਾਂ ਮਹਾਰਾਜ ਨੂੰ ਨਹੀਂ ਪੂਰਾ ਕਰਦੇ, ਭਾਵ ਉਹ ਕਾਜ ਨਹੀਂ ਨੇਪਰੇ ਚੱਲਦਾ। ਅਰਦਾਸ ਤੋਂ ਭਾਵ ਅਰਜ਼ੋਈ, ਬੇਨਤੀ, ਪ੍ਰਾਰਥਨਾ, ਜੋਜੜੀ ਅੰਦਰੋਂ, ਅੰਦਰ ਆਤਮਾ। ਇੱਕ ਤਾਂ ਹੁੰਦਾ ਬਾਹਰ ਮੁਖੀ, ਨਹੀਂ, ਅੰਤਰਮੁਖੀ ਹੋ ਕੇ ਨਾ ਜਦੋਂ ਵੀ ਆਪ ਇਕਾਗਰਤਾ ਨਾਲ ਬੇਨਤੀ ਕਰੋਗੇ ਗੁਰੂ ਸਾਹਿਬ ਜੀ ਨੂੰ, ਤੇ ਪਰਮ ਪਿਤਾ ਪਰਮਾਤਮਾ ਦਾ ਰੂਪ ਹੈ ਗੁਰੂ ਮਹਾਰਾਜ, ਯਾਨੀ ਕਿ ਸਾਡੀ ਅਰਦਾਸ ਜਿਹੜੀ ਹੈ ਸਿੱਧੀ ਅਕਾਲ ਪੁਰਖ ਨੂੰ ਹੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਜੀ ਸਹਾਇ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਇਹ ਚੰਡੀ ਦੀ ਵਾਰ ਵਿੱਚੋਂ ਪਹਿਲੀ ਪੌੜੀ ਹੈ ਜੋ ਮਹਾਰਾਜ ਦੀ ਪਹਿਲਾ ਬੰਦ ਅਰਦਾਸ ਦਾ। ਇੱਥੇ ਹੈ ਅਰਦਾਸ ਮਨ ਦੀ, ਅਰਦਾਸ ਅੰਤਰ ਤੋਂ, ਪ੍ਰੇਮ ਤੋਂ, ਰਸ ਭਿੰਨੇ ਵਿਰਾਗ ਚੋਂ। ਕਹਿੰਦੇ ਵੀ ਜਦੋਂ ਮੈਂ ਅਰਦਾਸ ਕੀਤੀ ਗੁਰੂ ਸਾਹਿਬ ਜੀ ਨੇ ਸੁਣੀ ਮਹਾਰਾਜ ਜੀ ਨੇ। ਜਦੋਂ ਵੀ ਕੋਈ ਜਗਿਆਸੂ ਪ੍ਰੇਮ ਨਾਲ ਬੇਨਤੀ ਕਰਦਾ ਹੈ, ਮਹਾਰਾਜ ਸਤਿਗੁਰ ਆਪਣੇ ਸੁਣੀ ਅਰਦਾਸ, ਮੇਰੇ ਗੁਰੂ ਨੇ ਮੇਰੀ ਬੇਨਤੀ ਸੁਣੀ, ਪ੍ਰਵਾਨ ਕੀਤੀ, ਕਾਰਜ ਆਇਆ ਸਗਲਾ ਰਾਸ।
ਜੋ ਕਾਰਜ ਹੈ ਜਿਹਦੇ ਪ੍ਰਥਾਏ ਬੇਨਤੀ ਕੀਤੀ ਸੀ, ਅਰਦਾਸ ਤੋਂ ਬਾਅਦ ਨੇਪਰੇ ਚੜ੍ਹ ਗਿਆ, ਪੂਰਾ ਹੋ ਗਿਆ। ਗੁਰੂ ਪਿਆਰਿਓ, ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ ਵੀ ਕਾਰਜ ਸਫਲ ਹੋ ਜੇ, ਪਹਿਲੀ ਗੱਲ ਤੇ ਇੰਨਾ ਵਿਸ਼ਵਾਸ ਲੈ ਕੇ ਆਉਣਾ ਚਾਹੀਦਾ ਹੈ ਗੁਰੂ ਕੋਲ ਜਾਂ ਗੁਰੂ ਅਰਦਾਸ ਕਰਨ ਤੋਂ ਪਹਿਲਾਂ ਗੁਰੂ ਸਮਰੱਥ ਦੇ ਕੋਲ ਕਿ ਮੇਰਾ ਗੁਰੂ ਪੂਰਾ ਹੈ, ਮੇਰਾ ਗੁਰੂ ਹਰ ਪੱਖੋਂ ਪਰਿਪੂਰਨ ਹੈ, ਹਰ ਦਾਤ ਨੂੰ ਦੇਣ ਵਾਲਾ ਹੈ। ਚਾਰ ਪਦਾਰਥ ਜੇ ਕੋ ਮੰਗੇ ਸਾਜਨਾ ਕੀ ਸੇਵਾ ਲਾਗੇ। ਦੂਸਰਾ ਬਚਨ ਮਾਰ ਕਰਤਾ ਤੇਰਾ ਸਭ ਕਿਛ ਹੈ, ਜਿਸ ਤੂੰ ਦੇ ਸੋ ਪਾਵੇ। ਵੀ ਗੁਰੂ ਦੇ ਘਰ ਸਭ ਵਸਤੂਆਂ ਨੇ, ਸਮਰੱਥ ਗੁਰੂ ਪਰਮੇਸ਼ਰ ਨਾਲ ਜੁੜਿਆ ਹੋਇਆ ਹੈ, ਰੱਬ ਦਾ ਰੂਪ ਨੇ, ਉਹਦੇ ਘਰ ਹਰ ਵਸਤੂ ਹੈ, ਪਰ ਦੇਣੀ ਕਿਸ ਨੂੰ? ਜਿਹਨੂੰ ਜੀ ਆਤਮਾ ਭਾਜੇ, ਜਿਹਨੇ ਭਾਈ ਸਿਫਤ ਸਲਾਹ ਕੀਤੀ, ਬਾਣੀ ਪੜ੍ਹੀ, ਗੁਰੂ ਦੀ ਰਜ਼ਾ ਮੰਨੀ, ਭਾਣੇ ਵਿੱਚ ਰਹੇ, ਉਹਨਾਂ ਦੀਆਂ ਬੇਨਤੀਆਂ ਮਹਾਰਾਜ ਆਪ ਪੂਰੀ ਕਰਦੇ ਨੇ, ਕਾਰਜ ਰਾਸ ਹੁੰਦੇ। ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਅਚਿੰਤ ਅਚਨਚੇਤ, ਪਤਾ ਲੱਗਦਾ ਹੀ ਨਹੀਂ ਕਿ ਕਾਰਜ ਕਿਸ ਢੰਗ ਦੇ ਨਾਲ ਗੁਰੂ ਸਾਹਿਬਾਂ ਨੇ ਆਪਣੇ ਆਪ ਹੀ ਪੂਰਾ ਕਰ ਦਿੱਤਾ ਜੀ। ਇਸ ਵਾਸਤੇ ਮਹਾਰਾਜ ਕਹਿ ਰਹੇ ਨੇ ਕਿ ਮੇਰੇ ਸਮਰੱਥ ਗੁਰੂ ਨੇ ਮੇਰੀ ਬੇਨਤੀ ਸੁਣੀ ਤੇ ਜੋ ਮੈਂ ਕਾਰਜ ਰੱਖਿਆ ਸੀ, ਅਰਦਾਸ ਕੀਤੀ ਸੀ, ਉਹ ਪੂਰਾ ਹੋ ਗਿਆ ਜੀ। ਮਨ ਤਨ ਅੰਤਰ ਪ੍ਰਭੂ ਧਿਆਇਆ, ਗੁਰ ਪੂਰੇ ਡਰ ਸਗਲ ਚੁਕੈ। ਹੁਣ ਅਰਦਾਸ ਕਰਨ ਤੋਂ ਪਹਿਲਾਂ ਮਹਾਰਾਜ ਕਹਿੰਦੇ ਮੈਂ ਕੀ ਕੀਤਾ, ਅਰਦਾਸ ਮੇਰੀ ਸੁਣੀ ਗਈ, ਅਰਦਾਸ ਕੀਤੀ ਸੀ ਕਿਵੇਂ, ਅਰਦਾਸ ਤੋਂ ਪਹਿਲਾਂ ਮੈਂ ਕੀ ਕੀਤਾ। ਇਹ ਸਾਡੇ ਵਾਸਤੇ ਉਪਦੇਸ਼ ਹੈ ਜਦੋਂ ਵੀ ਅਰਦਾਸ ਕਰਨੀ ਗੁਰੂ ਘਰ ਜਾ ਕੇ ਆਪਣੇ ਘਰ ਤੋਂ ਗੁਰੂ ਸਾਹਿਬ ਜੀ ਨੂੰ ਪਹਿਲਾਂ ਕੀ ਕਰਨਾ ਚਾਹੀਦਾ। ਜੁਗਤੀ ਹੈ ਪਿਆਰਿਓ ਕਿ ਅਰਦਾਸ ਪੂਰੀ ਹੋ ਜੇ ਜਾਂ ਕਿਹੜਾ ਢੰਗ ਹੈ ਜੇ ਗੁਰੂ ਸਾਹਿਬ ਜੀ ਨੂੰ ਅਰਦਾਸ ਸੁਣਨੀ ਪਏ, ਗੁਰੂ ਮਹਾਰਾਜ ਬੰਧ ਜਾਣ ਪਿਆਰ ਵਿੱਚ ਕਿ ਅਰਦਾਸ ਪੂਰੀ ਹੋ ਜੇ। ਮਨ ਤਨ ਅੰਤਰ, ਮਨ ਕਰਕੇ ਵੀ ਮੇਰੇ ਵਿਚਾਰ ਇਕਾਗਰਤਾ ਬਣੀ ਸ਼ਬਦ ਨਾਲ, ਅੰਤਰਾਤਮਾ ਗੁਰੂ ਨੂੰ, ਤਨ ਕਰਕੇ ਸੇਵਾ ਰਾਹੀ, ਭਾਵ ਮਨ ਦੇ ਵਿਚਾਰ ਫੁਰਨੇ ਸ਼ਬਦ ਨਾਲ ਜੁੜ ਗਏ, ਆਪਣਾ ਫੁਰਨਾ ਕੋਈ ਰਿਹਾ ਹੀ ਨਹੀਂ, ਮਨ ਭਟਕਦਾ ਹੀ ਨਹੀਂ, ਜੁੜ ਗਿਆ ਸ਼ਬਦ ਨਾਲ, ਅੰਦਰ ਵਸ ਗਿਆ ਪਰਮਾਤਮਾ ਦੇ ਨਾਮ ਦਾ ਰਸ। ਤੇ ਤਨ ਸਰੀਰ ਕਰਕੇ ਹੱਥੀਂ ਸੇਵਾ ਕੀਤੀ, ਗੁਰੂ ਘਰ ਦੀ ਸੇਵਾ, ਲੋਕ ਭਲਾਈ ਦੇ ਕੰਮ, ਜੋ ਵੀ ਸੇਵਾ ਗੁਰੂ ਘਰ ਦੀ ਹੈ, ਲੋੜਵੰਦ ਦੀ ਸਹਾਇਤਾ, ਉਹ ਦੋ ਕੰਮ ਕੀਤੇ। ਵੀ ਜੀਵ ਆਤਮਾ ਨੂੰ ਸਭ ਤੋਂ ਪਹਿਲਾਂ ਮਨ ਕਰਕੇ ਰੱਬ ਨੂੰ ਧਿਆਉਣਾ ਚਾਹੀਦਾ ਹੈ ਤੇ ਸਰੀਰ ਕਰਕੇ ਸੇਵਾ ਕਰਨੀ ਚਾਹੀਦੀ ਹੈ। ਜੇ ਆਪ ਜੀ ਚਾਹੁੰਦੇ ਹੋ ਕਿ ਸਾਡੀ ਅਰਦਾਸ ਬੇਨਤੀ ਮਹਾਰਾਜ ਜੀ ਸੁਣਨ ਤੇ ਅਰਦਾਸ ਨੇਪਰੇ ਚੜ੍ਹ ਜੇ ਜੀ।
ਅੰਤਰ ਪ੍ਰਭੂ ਤੇ ਆਇਆ, ਪਰਮਾਤਮਾ ਅੰਤਰ ਕਰਕੇ, ਮਨ ਤਨ ਕਰਕੇ ਫਿਰ ਪਰਮਾਤਮਾ ਨਾਲ ਜੁੜੇ। ਇੱਕ ਹੁੰਦਾ ਸਿਮਰਨਾ, ਹੁੰਦਾ ਜਾਪ ਜਿਹਵਾ ਤੋਂ ਧਿਆਣਾ, ਅੰਤਰਾਤਮਾ ਧਿਆਨ ਲਾਣਾ ਵਾਹਿਗੁਰੂ ਜੀ ਦਾ ਸ਼ਬਦ ਬੋਲ ਕੇ ਵਾਹਿਗੁਰੂ, ਉਸ ਨੂੰ ਕੰਨਾਂ ਨਾਲ ਸੁਣ ਕੇ ਅੰਦਰ ਮਹਿਸੂਸ ਕਰਨਾ, ਧਿਆਨ ਜੁੜ ਜਾਣਾ, ਬਾਹਰਲੇ ਫੁਰਨੇ ਦੂਰ, ਆਹਿਸਤਾ ਆਹਿਸਤਾ ਧਿਆਨ ਲੱਗ ਜਾਏਗਾ ਧੁਨ ਵਿੱਚ ਔਰ ਸ਼ਬਦ ਵਿੱਚ। ਮਹਾਰਾਜ ਕਹਿ ਰਹੇ ਨੇ ਕਿ ਮਨ ਕਰਕੇ ਮੈਂ ਸ਼ਬਦ ਦੀ ਕਮਾਈ ਕੀਤੀ, ਭਾਈ ਸਰੀਰ ਨਾਲ ਮੈਂ ਸੇਵਾ ਕੀਤੀ ਤੇ ਅੰਤਰਾਤਮਾ ਧਿਆਨ ਲਾਇਆ ਅਕਾਲ ਪੁਰਖ ਜੀਆਂ ਦਾ। ਤੇ ਦੂਸਰਾ ਗੁਰ ਪੂਰਾ ਫਿਰ ਮੇਰਾ ਸਮਰੱਥ ਹੋ ਗਿਆ। ਗੁਰ ਪੂਰੇ ਡਰ ਸਗਲ ਚੁਕਾਇਆ। ਜੋ ਭੈ ਸੀ, ਡਰ ਸੀ ਅੰਦਰ, ਡਰ ਦੋ ਤਰ੍ਹਾਂ ਦਾ ਹੁੰਦਾ। ਭੈੜੀ ਬਿਰਤੀ ਵਾਲਾ ਕੋਈ ਕੰਮ ਕਰਦੀ, ਬੁਰਾ ਕਰਮ ਕੋਈ ਡਰ ਲੱਗਦਾ ਵੀ ਕੀ ਹੋਏਗਾ, ਇਹ ਆਤਮਾ ਡਰਦੀ ਹੈ। ਇਹ ਹੁੰਦਾ ਡਰ ਭਾਈ ਪਰਮਾਤਮਾ ਨਿਰਮਲ ਭਉ ਕਿ ਮੈਂ ਗੁਰੂ ਦਾ ਸਿੱਖ ਹਾਂ, ਬਾਣੀ ਪੜ੍ਹ ਰਿਹਾ, ਰਹਿਤ ਦਾ ਧਾਰਨੀ ਹਾਂ, ਮੇਰੇ ਕੋਲੋਂ ਕੋਈ ਕੁਰਹਿਤ ਨਾ ਹੋ ਜਾਏ। ਨਿਰਮਲ ਭਉ ਪਈ ਪਰਮਾਤਮਾ ਮੇਰੇ ਅੰਗ ਸੰਗ ਹੈ, ਮੇਰੇ ਕੋਲੋਂ ਕਿਸੇ ਦਾ ਬੁਰਾ ਨਾ ਹੋ ਜਾਏ। ਇਹ ਅੰਦਰਲੀ ਸੋਚ, ਇਹ ਹੁੰਦਾ ਨਿਰਮਲ ਭਉ, ਸੱਚਾ ਭਉ, ਇਹ ਬਹੁਤ ਜ਼ਰੂਰੀ ਹੈ। ਬਾਣੀ ਪੜ੍ਹ ਕੇ ਪਰਮਾਤਮਾ ਦਾ ਨਾਮ ਸੁਣ ਕੇ ਜੀਵ ਅੰਦਰ ਪਰਮਾਤਮਾ ਦੇ ਭਉ ਹੋਣਾ ਚਾਹੀਦਾ, ਡਰ ਪੈਦਾ ਹੋ ਜਾਏ, ਰੱਬ ਮੈਨੂੰ ਕੀ ਦੇਖ ਰਿਹਾ ਹੈ, ਜੋ ਮੈਂ ਕਰ ਰਿਹਾ ਉਹ ਮੈਂ ਰੱਬ ਦੇਖ ਰਿਹਾ, ਮੈਂ ਬੁਰਾ ਨਹੀਂ ਕਰ ਸਕਦਾ। ਜਦੋਂ ਡਰ ਆ ਜਾਏਗਾ ਨਾ, ਬਸ ਸਮਝ ਲਓ ਗੁਰੂ ਨੇ ਬਾਂਹ ਫੜ ਲਈ। ਤੁਸੀਂ ਬਣ ਗਏ ਸੱਜਣ, ਤੁਸੀਂ ਬਣ ਗਏ ਪਿਆਰੇ, ਤੁਸੀਂ ਬਣ ਗਏ ਸ਼ਰਧਾਲੂ, ਤੁਸੀਂ ਬਣ ਗਏ ਪਰਮਾਤਮਾ ਦੇ ਭਗਤ। ਜੇ ਆਪ ਜੀ ਨੇ ਇਹ ਕਮਾਈ ਕਰ ਲਈ ਕਿ ਰੱਬ ਦਾ ਡਰ ਅੰਦਰ ਬਣਿਆ ਰਹੇ ਕਿ ਮੇਰੇ ਪਾਸੋਂ ਕੋਈ ਬੁਰਾ ਕੰਮ ਨਾ ਹੋ ਜਾਏ, ਤੁਹਾਨੂੰ ਫਿਰ ਕੋਈ ਨਹੀਂ ਡਰਾਉਣ ਵਾਲਾ, ਕਿਉਂਕਿ ਤੁਹਾਡੇ ਵੱਲ ਪਰਮਾਤਮਾ ਹੋ ਜਾਏਗਾ। ਡਰ ਦੀ ਕੋਈ ਗੱਲ ਨਹੀਂ, ਤੁਹਾਡੀ ਕਰਨੀ ਸਾਫ਼ ਸੁਥਰੀ ਨਿਰਮਲ ਬਣ ਗਈ। ਇਹ ਮਹਾਰਾਜ ਦੱਸਣੇ ਕਿ ਭਾਈ ਗੁਰ ਪੂਰੇ ਨੇ ਸਾਰਾ ਮੇਰਾ ਡਰ ਦੂਰ ਕੀਤਾ ਤੇ ਮੇਰੀ ਅਰਦਾਸ ਗੁਰੂ ਸਮਰੱਥ ਨੇ ਸੁਣੀ ਹੈ ਜੀ। ਇਹ ਹੈ ਭਾਈ ਅਰਦਾਸ ਕਰਨ ਤੋਂ ਪਹਿਲਾਂ ਨਾਮ ਧਿਆਈਏ, ਹੱਥੀਂ ਸੇਵਾ ਕਰੀਏ, ਨਿਰਮਲ ਭਉ ਪਰਮਾਤਮਾ ਦਾ ਆਪਣੇ ਮਨ ਵਿੱਚ ਬਣਾ। ਫਿਰ ਜਿਹੜਾ ਨਿਰਮਲ ਭਉ ਹੈ ਆਪਣੇ ਅੰਦਰ ਬਣਾ ਕੇ ਕੀਤੀ ਅਰਦਾਸ ਸਫਲੀ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਨੇ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਬਿਰਥੀ ਨਹੀਂ ਹੁੰਦੀ ਫਿਰ ਅਰਦਾਸ, ਕਿਉਂਕਿ ਉਹ ਜਨ ਬਣ ਗਿਆ। ਦੇਖਾ ਦੇਖੀ ਨਹੀਂ, ਪਹਿਲਾਂ ਭਾਵ ਨਾਲ ਸਿਮਰੋ ਮਹਾਰਾਜ ਨੂੰ, ਜ਼ਰੂਰ ਸਮਾਂ ਕੱਢਿਆ ਕਰੋ ਭਾਈ। ਕੋਈ ਕੰਮ ਵੀ ਕਰਾਉਣਾ ਗੁਰੂ ਸਾਹਿਬ ਕੋਲੋਂ ਪਹਿਲਾਂ ਜ਼ਰੂਰ ਪਾਠ ਸਿਮਰਨ ਕਰਿਆ ਕਰੋ, ਫਿਰ ਅਰਦਾਸ ਆਪ ਕਰੋ, ਭਾਈ ਸਾਹਿਬ ਕੋਲੋਂ ਕਰਾਓ। ਜ਼ਿਆਦਾ ਕੰਮ ਆਉਣਾ ਹੋਵੇ ਪੰਜ ਪਿਆਰੇ ਪੰਜ ਸਿੰਘਾਂ ਆਪਣੇ ਘਰ ਬੁਲਾਓ, ਦੇਗਾਂ ਸਜਾਓ, ਪ੍ਰਸਾਦਾ ਤਿਆਰ ਕਰੋ, ਅਰਦਾਸ ਬੇਨਤੀ ਕਰੋ। ਪ੍ਰਸਾਦਾ ਬਣਾਉਂਦਾ ਕਿ ਮਹਾਰਾਜ ਤੇਰੇ ਸਿੰਘਾਂ ਨੂੰ ਲੰਗਰ ਛਕਾਵਾਂਗੇ, ਆਉਣ ਵਾਲੇ ਸਿੰਘ ਜੋ ਲੰਗਰ ਛਕਣ ਵਾਸਤੇ ਰਾਹ ਰੂਪ ਨੇ, ਉਹ ਪੰਜ ਪਿਆਰੇ ਨੇ। ਇਹ ਬਿਰਤੀ ਨਾ ਅੰਦਰ ਬਣਦੇ ਆ। ਫਿਰ ਪੂਰੀ ਸੇਵਾ ਜੋ ਵੀ ਬਣਦੀ ਯਥਾ ਸ਼ਕਤੀ, ਦਿਖਾਵਾ ਨਹੀਂ ਪ੍ਰਸਾਦੇ ਵਿੱਚ, ਯਥਾ ਸ਼ਕਤੀ ਛਕਾ ਕੇ ਨਾ ਉਹਨਾਂ ਕੋਲੋਂ ਬੇਨਤੀ ਕਰਾਓ, ਜ਼ਰੂਰ ਗੁਰੂ ਸਾਹਿਬ ਜੀ ਬਉੜੀ ਕਰਨਗੇ, ਕਾਰਜ ਰਾਸ ਆਏਗਾ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰੂ ਨਾਮ ਦ੍ਰਿੜਾਇਆ, ਖੋਏ ਪਾਪ ਪਏ ਸਭ ਪਾਵਨ, ਜਨ ਨਾਨਕ ਸੁਖ ਕਰਿਆ। ਇਹ ਦਾਤ ਭਾਈ ਗੁਰੂ ਕੋਲ ਹੈ, ਭਟਕਣਾ ਨਹੀਂ, ਬਿਲਕੁਲ ਅਗਾਂਹ ਵਧੂ ਵਿਚਾਰ। ਸਮਰੱਥ ਗੁਰੂ ਪੂਰਾ ਹੈ ਤੇ ਮੇਰੀ ਜ਼ਰੂਰ ਸੁਣੇਗਾ, ਇਹ ਭਰੋਸਾ ਬਣ ਗਿਆ। ਹੁਣ ਮਹਾਰਾਜ ਕਿਰਪਾ ਕਰਦੇ ਨੇ ਜੀ। ਸਭ ਤੇ ਬੜ ਸਮਰੱਥ ਗੁਰਦੇਵ, ਇਹ ਸਭ ਤੋਂ ਵੱਡਾ ਅਕਾਲ ਪੁਰਖ ਹੈ ਪਰਮਾਤਮਾ ਗੁਰਦੇਵ ਗੁਰੂ ਸਾਹਿਬ ਜੀ, ਜੋ ਰੱਬ ਦਾ ਰੂਪ ਨੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਦਰਗਾਹੋਂ ਗੁਰੂ ਨਾਨਕ ਦੇਵ ਜੀ ਤਿੰਨ ਪਾ ਗਰੀਬੀ, ਤਿੰਨ ਹਿੱਸੇ ਗਰੀਬ ਨਿਰਮਾਣਤਾ, ਸਹਿਨਸ਼ੀਲਤਾ, ਅਸੀਸ ਪਰਮਾਤਮਾ ਦੀ ਲੈ ਕੇ ਆਏ। ਇੱਕ ਪਾ ਹੋਰ ਸਾਰੀ ਦੁਨੀਆ ਦੇਵਤਿਆਂ ਦੇ ਕੋਲ ਤੇ ਤਿੰਨ ਹਿੱਸੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਅਸੀਸ ਲੈ ਕੇ ਦਰਗਾਹੋਂ ਆਏ ਸੀ। ਇਸ ਵਾਸਤੇ ਜਿੱਥੇ ਮਹਾਰਾਜ ਗਏ ਉੱਥੇ ਵਾਰੇ ਨਿਆਰੇ ਹੋ ਗਏ। ਪਖੰਡਾਂ ਨੂੰ ਦੂਰ ਕੀਤਾ ਤੇ ਸੱਚ ਦਾ ਪ੍ਰਕਾਸ਼ ਕੀਤਾ, ਅੰਧ ਵਿਸ਼ਵਾਸ ਦੂਰ ਕੀਤੀ, ਗਿਆਨ ਰੂਪੀ ਪ੍ਰਕਾਸ਼ ਚਾਨਣਾ ਦੇ ਕੇ ਲੋਕਾਈ ਨੂੰ ਤਾਰਿਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਟੋਵਾ। ਸਾਰੀ ਪ੍ਰਿਥਮੀ ਨੂੰ ਰੱਬ ਨੇ ਭੇਜੇ ਹੋਏ ਗੁਰੂ ਨਾਨਕ ਦੇਵ ਮਹਾਰਾਜ ਦੇਵਤਾ ਮਹਾਰਾਜ ਗੁਰੂ ਸਮਰੱਥ ਜੀਆਂ ਨੇ ਆਪਣੇ ਉਪਦੇਸ਼ ਦੇ ਰਾਹੀਂ ਭਾਈ ਤਾਰਿਆ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਰਮਾਤਮਾ ਨੂੰ ਕਿਵੇਂ ਪਾਇਆ, ਜਾਂ ਕਹਿ ਲਈਏ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਖੁਸ਼ੀ ਕਿਵੇਂ ਮਿਲਦੀ ਹੈ? ਗੁਰਬਾਣੀ ਨੂੰ ਗਾ ਕੇ ਪਰਮਾਤਮਾ ਦੀ ਸਿਫਤ ਸਲਾਹ ਕਰ, ਉਸਨੂੰ ਰਾਮ ਕਹੋ, ਵਾਹਿਗੁਰੂ ਕਹੋ, ਅੱਲਾ ਕਹੋ, ਗੋਡ ਕਹੋ, ਕਿਸੇ ਵੀ ਨਾਮ ਦਾ ਮੁਹਤਾਜ ਨਹੀਂ, ਕਿਸੇ ਵੀ ਸਥਾਨ ਦਾ ਮੁਹਤਾਜ ਨਹੀਂ ਪਰਮਾਤਮਾ, ਕਿਸੇ ਵੀ ਧਰਮ ਦਾ ਮੁਹਤਾਜ ਨਹੀਂ, ਕਿਸੇ ਵੀ ਰੰਗ ਦਾ ਮੁਹਤਾਜ ਨਹੀਂ, ਕਿਸੇ ਵੀ ਉਮਰ ਦਾ ਮੁਹਤਾਜ ਨਹੀਂ, ਕਿਉਂਕਿ ਉਹ ਸਰਵ ਸ਼ਕਤੀਮਾਨ ਸਰਵ ਵਿਆਪਕ ਹੈ। ਮੁਹਤਾਜ ਹੈ ਤਾਂ ਸਰਧਾ ਦਾ, ਭਾਵਨਾ ਕੀ ਹੈ ਅੰਦਰ ਉਹ ਦੇਖਦਾ ਪਰਮਾਤਮਾ। ਬਸ ਭਾਵਨਾ ਸੱਚੀ ਸੁੱਚੀ ਬਣ ਗਈ, ਸਮਝ ਲਓ ਅਕਾਲ ਪੁਰਖ ਦੀ ਰਹਿਮਤ ਤੁਹਾਡੇ ਉੱਤੇ ਕਿਰਪਾ ਹੋ ਗਈ ਹੈ ਜੀ। ਕਿਉਂਕਿ ਅਕਾਲ ਪੁਰਖ ਗੁਰਦੇਵ ਸਭ ਤੋਂ ਵੱਡਾ ਸਮਰੱਥ ਹੈ। ਅਗਲਾ ਬੰਦ ਸਾਨੂੰ ਹੌਸਲਾ ਦਿੰਦਾ ਹੈ ਕਿ ਭਾਈ ਮਿਲੇਗਾ ਕੀ, ਸਭ ਸੁਖ ਪਾਈ ਤਿਸ ਕੀ ਸੇਵ, ਸਭ ਤੋਂ ਭਾਵ ਸਾਰੇ ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ, ਦਰਸ਼ਨ ਭੇਟਤ ਹੋਤ ਆਨੰਦਾ, ਦੁਖ ਗਿਆ ਹਰ ਗਾਈਐ। ਭਾਈ ਪਰਮਾਤਮਾ ਦੇ ਗੁਣਗਾਨ ਕੀਤਿਆਂ, ਗੁਰੂ ਦੀ ਮਹਿਮਾ ਦਾ ਗਾਇਨ ਕੀਤਿਆਂ ਸਭ ਸੁੱਖਾਂ ਦੀ ਦਾਤ ਮਿਲਦੀ ਹੈ ਜੀ। ਇਹਦਾ ਮਤਲਬ ਰੱਬ ਨੂੰ ਛੱਡ ਕੇ ਕਿਸੇ ਪਾਸੇ ਨਹੀਂ ਜਾਣਾ ਚਾਹੀਦਾ। ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਵਾਰ ਵਾਰ ਸਿਮਰਨ ਕਰੀਏ ਤੇ ਗੁਣ ਗਾ ਕੇ ਪਰਮਾਤਮਾ ਦੇ ਕੋਲੋਂ ਮਨ ਮੰਗੀਆਂ ਜਾਂ ਮੂੰਹ ਮੰਗੀਆਂ ਮੁਰਾਦਾਂ ਉਹ ਪ੍ਰਾਪਤ ਹੁੰਦੀਆਂ ਨੇ ਜੀ। ਰਹਾਉ। ਜਾ ਕਾ ਕੀਆ ਸਭ ਕੁਛ ਹੋਏ। ਕਿਉਂ ਦੱਸ ਰਹੇ ਨੇ ਮਹਾਰਾਜ ਜੀ ਕਿ ਪਰਮਾਤਮਾ ਸਮਰੱਥ, ਕਾਇਨਾਤ ਨੂੰ ਬਣਾਉਣ ਵਾਲਾ, ਚਲਾਉਣ ਵਾਲਾ ਤੇ ਸਮੇਂ ਅਨੁਸਾਰ ਪੂਰਾ ਕਰਨ ਵਾਲਾ, ਹਰ ਕੰਮ ਨੂੰ ਪੂਰਾ ਕਰਨ ਦੀ ਸਮਰੱਥਾ ਰੱਖਦਾ ਹੈ। ਉਹਦੇ ਦੁਆਰਾ ਹੀ ਸਾਰੇ ਕੰਮ ਪੂਰੇ ਹੁੰਦੇ ਨੇ ਜੀ। ਤਿਸ ਕਾ ਮਰਨ ਮੇਟੇ ਕੋਈ, ਅਮਰ ਤੋਂ ਭਾਵ ਹੁਕਮ ਆਦੇਸ਼, ਉਹਦਾ ਆਦੇਸ਼ ਹੁਕਮ ਪਰਮਾਤਮਾ ਦਾ ਕੋਈ ਨਹੀਂ ਮੇਟ ਸਕਦਾ। ਜੋ ਪਰਮਾਤਮਾ ਦਾ ਹੁਕਮ ਹੈ ਉਹ ਭਾਈ ਸਰਵ ਸ਼ਕਤੀਮਾਨ ਹੈ, ਜਿਵੇਂ ਰੱਬ ਚਾਹੁੰਦਾ ਹੈ ਉਹੀ ਭਾਣਾ ਵਰਤਦਾ ਹੈ। ਖਿਨ ਮੈਂ ਅਵਰ ਖਿਨ ਮੈਂ ਅਵਰਾ। ਐਸੇ ਰੱਬ ਨੂੰ ਕੀ ਕਰੀਏ? ਅਰਦਾਸ, ਬੇਨਤੀ, ਗੁਰੂ ਮਹਾਰਾਜ ਤੇਰਾ ਸ਼ੁਕਰ, ਅਕਾਲ ਪੁਰਖ ਆਪ ਜੀ ਧੰਨ ਹੋ, ਅਸੀਂ ਅਗਿਆਨੀ ਹਾਂ, ਅਲਪਗ ਹਾਂ, ਆਪ ਜੀ ਵਿਦਵਾਨ ਸਰਬ ਸੂਝਵਾਨ ਮਹਾਂਪੁਰਖ ਹੋ, ਅੰਤਰਜਾਮੀ ਹੋ, ਸਰਬੱਗ ਹੋ, ਸਾਡੇ ਤੇ ਕਿਰਪਾ ਕਰੋ, ਆਪਣੇ ਚਰਨਾਂ ਦਾ ਪਿਆਰ ਬਖਸ਼ੋ ਜੀ। ਬੇਨਤੀ ਕੀਤੀ ਮਹਾਰਾਜ ਭੱਟਾਂ ਨੇ, ਹਮ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਏਕ ਉਤਮ ਪੰਥ ਸੁਣੋ ਗੁਰ ਸੰਗਤ, ਤਹਾ ਮਿਲੰਤ ਜਮ ਤਰਾਸ ਮਿਟਾਈ। ਏਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਕਿੰਨੇ ਪ੍ਰੇਮ ਵਾਲੇ ਪਿਆਰ ਵਾਲੇ ਸ਼ਬਦ ਨੇ ਮਹਾਰਾਜ ਦੇ। ਮਨ ਭਿੱਜਦਾ ਹੈ, ਅੰਦਰ ਆਤਮਾ ਜੁੜ ਕੇ ਸੁਣਾਂਗੇ, ਗਾਵਾਂਗੇ। ਮਹਾਰਾਜ ਕਿਰਪਾ ਕਰਦੇ ਨੇ ਕਿ ਭਾਈ ਪਾਰ ਬ੍ਰਹਮ ਪਰਮੇਸ਼ਰ ਰੂਪ, ਉਹਦਾ ਰੂਪ ਕਿਤਨਾ ਬਹੁਤ ਸਾਡੀ ਪਹੁੰਚ ਤੋਂ ਪਰੇ, ਬਿਆਨ ਤੋਂ ਪਰੇ ਪਰਮਾਤਮਾ ਦਾ ਰੂਪ ਹੈ। ਸਫਲ ਮੂਰਤ ਗੁਰ ਤਿਸ ਕਾ ਰੂਪ, ਇੱਥੇ ਬਿਲਕੁਲ ਸਪਸ਼ਟ ਹੋ ਗਿਆ। ਸਫਲ ਮੂਰਤ ਗੁਰ ਤਿਸ ਕਾ ਰੂਪ, ਕਿ ਗੁਰੂ ਸਮਰੱਥ ਜੀ, ਸ਼ਬਦ ਗੁਰੂ ਗੁਰੂ ਨਾਨਕ ਦੇਵ ਜੀ ਪਰਮਾਤਮਾ ਦਾ ਪੂਰਾ ਪੂਰਾ ਰੂਪ ਨੇ, ਬਿਲਕੁਲ ਸਮਰੱਥ ਸਫਲ ਹੈ। ਮੂਰਤ ਭਾਵ ਤਸਵੀਰ ਅੰਤਰ ਤੋਂ, ਇਹ ਕੋਈ ਦੁਨਿਆਵੀ ਮੂਰਤ ਨਹੀਂ। ਇੱਥੋਂ ਭਾਵ ਉਹ ਮਹਾਰਾਜ ਜੀ ਦਾ ਕਿ ਅਕਾਲ ਪੁਰਖ ਦਾ ਜੋ ਪੂਰਾ ਰੂਪ ਹੈ, ਜੋਤ ਹੈ, ਉਹ ਪ੍ਰਤੱਖ ਪਰਮਾਤਮਾ ਰੂਪੀ ਗੁਰੂ ਨਾਨਕ ਦੇਵ ਜੀ ਨੇ। ਜਾ ਕੇ ਅੰਤਰ ਬਸੈ ਹਰਿ ਨਾਮ, ਜਿਹਦੇ ਅੰਦਰ ਐਸੇ ਪਰਮਾਤਮਾ ਦਾ ਭਾਈ ਨਾਮ ਟਿਕ ਜਾਂਦਾ ਹੈ, ਜਿਹਦੇ ਤੇ ਗੁਰੂ ਨੇ ਕਿਰਪਾ ਕੀਤੀ, ਸ਼ਬਦ ਨਾਲ ਜੋੜ ਕੇ ਸ਼ਬਦ ਸੁਰ ਦਾ ਸੁਮੇਲ ਹੋ ਗਿਆ, ਉਹਨੂੰ ਮਹਾਰਾਜ ਕੀ ਕਹਿੰਦੇ ਨੇ, ਉਹਦੀ ਅਵਸਥਾ ਕਿੰਨੀ ਉੱਚੀ ਹੋ ਜਾਏਗੀ। ਇੱਥੇ ਬ੍ਰਹਮ ਗਿਆਨ ਦੀ ਨਿਸ਼ਾਨੀ ਦੱਸੀ ਮਹਾਰਾਜ ਜੀਆਂ ਨੇ। ਜਿਸ ਪ੍ਰਾਣੀ ਅੰਦਰ ਬ੍ਰਹਮ ਰੂਪੀ ਪਰਮਾਤਮਾ ਅਕਾਲ ਪੁਰਖ ਦਾ ਨਾਮ ਟਿਕ ਗਿਆ, ਉਹਦੀ ਬਿਰਤੀ ਕਰਨੀ, ਰਹਿਣੀ, ਬਹਿਣੀ, ਸਹਿਣੀ ਕਿਹੋ ਜਿਹੀ ਹੋਏਗੀ? ਜੋ ਜੋ ਪੇਖੈ ਸੋ ਬ੍ਰਹਮ ਗਿਆਨ। ਉਹ ਪ੍ਰਾਣੀ ਦੀ ਦ੍ਰਿਸ਼ਟੀ ਇੰਨੀ ਵਿਆਪਕ ਹੋ ਜਾਏਗੀ, ਜੋ ਦਿਸੈ ਸੋ ਤੇਰਾ ਰੂਪ। ਵੀ ਜੋ ਵੀ ਦ੍ਰਿਸ਼ਟਮਾਨ ਹੈ ਉਹ ਪਰਮਾਤਮਾ ਦਾ ਪਸਾਰਾ ਬਣਾਇਆ ਰੱਬ ਦਾ ਰੂਪ ਹੈ, ਵੀ ਹਰ ਸ਼ੈ ਵਿੱਚ ਪਰਮਾਤਮਾ ਦਾ ਵਾਸਾ ਹੈ। ਇਹ ਗੱਲ ਸਮਝ ਆ ਗਈ, ਫਿਰ ਉਹ ਪ੍ਰਾਣੀ ਕਿਸੇ ਨਾਲ ਵਧੀਕੀ ਨਹੀਂ ਕਰਦਾ, ਕਿਸੇ ਦੀ ਨਿੰਦਾ ਨਹੀਂ ਕਰਦਾ, ਕਿਸੇ ਨੂੰ ਕੁਬੋਲ ਨਹੀਂ ਬੋਲਦਾ, ਉਹ ਸਭ ਦੀ ਸੁਣ ਕੇ ਵੀ ਬਸ ਆਪਣੇ ਰੱਬ ਤੇ ਭਰੋਸਾ ਰੱਖਦਾ, ਮੇਰਾ ਗੁਰੂ ਸਮਰੱਥ ਰੱਬ ਜੋ ਕਰੇਗਾ ਉਹ ਆਪ ਨਿਆਂ ਕਰੇਗਾ। ਜਿਹਦਾ ਰੱਬ ਤੇ ਭਰੋਸਾ ਹੋ ਜਾਵੇ ਵਾਲਿਓ, ਉਹਦੇ ਵੱਲ ਪਰਮਾਤਮਾ ਦੀ ਕਿਰਪਾ। ਜਿਹਦਾ ਆਪਣੇ ਆਪ ਤੇ ਭਰੋਸਾ, ਉਹਦਾ ਗੁਰੂ ਤੇ ਭਰੋਸਾ। ਜਿਹਦਾ ਗੁਰੂ ਤੇ ਭਰੋਸਾ, ਉਹਦਾ ਪਰਮਾਤਮਾ ਤੇ ਭਰੋਸਾ। ਤੇ ਗੁਰੂ ਪਿਆਰੇ ਪਰਮਾਤਮਾ ਜਦ ਨਿਆਂ ਕਰਦਾ ਹੈ ਨਾ, ਉਹ ਬਹੁਤ ਸੱਚ ਨਾਲ ਸਹਿਣਾ। ਜੇ ਕੋਈ ਉਹਦੀ ਨਜ਼ਰ ਵਿੱਚ ਆ ਜਾਏ ਨਾ, ਕਰੋਪੀ ਵਿੱਚ ਆ ਜਾਏ, ਤਾਂ ਬਚਨ ਹੈ ਮਹਾਰਾਜ ਦੇ, ਨਦਰ ਪੱਠੀ ਜੇ ਕਰੈ ਸੁਲਤਾਨਾ ਕਉ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਬੜੇ ਬੜੇ ਰਾਜਾ ਜੋ ਸ਼ਿਕਾਰ ਹੁੰਦੇ ਨੇ, ਪਰਮਾਤਮਾ ਦੀ ਕਰੋਪੀ ਦਾ ਉਹਨਾਂ ਦੇ ਅੱਤਿਆਚਾਰ ਕੀਤੇ ਵਰ ਜਾਂਦੇ ਨੇ, ਪਰਮਾਤਮਾ ਉਹਨਾਂ ਦੇ ਕੀਤੇ ਕਰਮਾਂ ਦਾ ਫਲ ਦਿੰਦਾ ਹੈ, ਫਿਰ ਉਹ ਭਿਖਾਰੀ ਬਣ ਜਾਂਦੇ ਨੇ। ਉਹਨਾਂ ਨੂੰ ਕੋਈ ਭਿੱਖ ਨਹੀਂ ਪਾਉਂਦਾ, ਉਹ ਭਟਕਦੇ ਨੇ, ਖੱਜਲ ਖੁਆਰ ਹੁੰਦੇ ਨੇ। ਪਰ ਮਹਾਰਾਜ ਕਹਿਣ, ਜੋ ਗੁਰੂ ਪਿਆਰ ਨਾਲ ਜੁੜਦੇ ਨੇ ਰੱਬ ਨਾਲ, ਉਹਨਾਂ ਦੀ ਪਰਮਾਤਮਾ ਜੈ ਜੈਕਾਰ ਕਰਾਉਂਦਾ ਹੈ, ਉਹਨਾਂ ਦੇ ਸਾਰੇ ਕਾਜ ਰਾਸ ਹੁੰਦੇ ਨੇ, ਸੰਤੁਸ਼ਟੀ, ਸਬਰ, ਸੰਤੋਖ ਭਰ ਜਾਂਦਾ ਹੈ। ਤੇ ਸੰਤੋਖ ਦੇ ਵਿੱਚੋਂ ਨਿਕਲਦਾ ਸਿਮਰਨ, ਦਇਆ, ਸੇਵਾ ਦੀ ਭਾਵਨਾ। ਫਿਰ ਉਹ ਪ੍ਰਾਣੀ ਦੌੜ ਦੌੜ ਕੇ ਖੁਸ਼ ਹੋ ਕੇ ਸੇਵਾ ਕਰਦਾ ਹੈ, ਭਜਨ ਬੰਦਗੀ ਕਰਦਾ ਹੈ ਜੀ। ਇਹਦਾ ਨਿਸ਼ਾਨੀ ਕੀ ਹੈ? ਕਿ ਉਹ ਜੋ ਦਿਸੇ ਸੋ ਤੇਰਾ ਰੂਪ ਨੂੰ ਸਾਰਾ ਗਿਆਨ ਹੋ ਗਿਆ ਕਿ ਸਾਰਾ ਸਾਰਾ ਪਰਮਾਤਮਾ ਰੂਪੀ ਗਿਆਨ ਹੈ ਜੀ। ਵੀਸ ਵਿਸਵੇ ਜਾ ਕਾ ਮਨ ਪ੍ਰਗਾਸ, ਤਿਸ ਜਨ ਕੇ ਪਾਵਨ ਕਾ ਨਿਵਾਸ। ਅਗਲੀ ਨਿਸ਼ਾਨੀ ਕਿ ਪਰਮਾਤਮਾ ਕਿਹਨਾਂ ਦੇ ਹਿਰਦੇ ਵਸਿਆ ਹੈ, ਨਿਸ਼ਾਨੀ ਕੀ ਹੈ, ਕਿਹੜਾ ਜਰੀਆ ਹੈ, ਪਤਾ ਲੱਗੇ ਕਿ ਜੀਵ ਦੇ ਅੰਦਰ ਰੱਬ ਦਾ ਵਾਸਾ ਹੋ ਗਿਆ। ਸਾਹਿਬਾਂ ਨੇ ਬਚਨ ਕੀਤਾ, ਵੀਸ ਵਿਸਵੇ ਪੂਰੇ ਮੁਕੰਮਲ ਤੋਂ ਸੌ ਪਰਸੈਂਟ ਕਿਣਕਾ ਮਾਤਰ ਵੀ ਭਰਮ ਨਹੀਂ, ਦੁਰਬਿਧਾ ਨਹੀਂ, ਆਪਣੇ ਗੁਰੂ ਦੇ ਪ੍ਰਤੀ ਤੇ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਦੇ ਪ੍ਰਤੀ ਕਿ ਪਰਮਾਤਮਾ ਪੂਰਾ ਮੇਰੇ ਨਾਲ ਹੈ, ਮੈਂ ਤੇ ਭਜਨ ਬੰਦਗੀ ਕਰ ਰਿਹਾ ਹਾਂ, ਉਹ ਮੇਰੀ ਰੱਖਿਆ ਕਰਨ ਵਾਲਾ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਮਾਰੈ ਰਾਖੈ ਏਕੋ ਆਪ, ਮਾਨੋ ਕੇ ਇਕ ਨਾਹੀ ਹਾਥ। ਇਹ ਬਿਰਤੀ ਬਣ ਗਈ ਤਾਂ ਸਮਝ ਲਓ ਮਨ ਪ੍ਰਗਾਸ ਹੋ ਗਿਆ। ਪ੍ਰਗਾਸ ਤੋਂ ਭਾਵ ਹੈ ਉਹਦੇ ਮਨ ਵਿੱਚ ਸ਼ਬਦ ਦਾ ਗਿਆਨ ਟਿਕ ਗਿਆ। ਤੰਗ ਦਿਲੀ, ਵੈਰ ਵਿਰੋਧ ਵਾਲੀ ਭਾਵਨਾ, ਈਰਸ਼ਾ, ਦੂਈ ਦਵੈ, ਸਭ ਜੋ ਸਵਾਰਥ ਮਿਟ ਗਿਆ, ਭਾਵ ਸਵਾਰਥ ਆਪਣਾਪਣ ਮਿਟ ਗਿਆ, ਆਪਣੇ ਹੋਂਦ ਮਿਟ ਗਈ, ਪਰਮਾਰਥ ਜਾਗ ਗਿਆ, ਦੂਸਰਿਆਂ ਦੀ ਸੇਵਾ ਜਾਗ ਗਈ, ਸਿਮਰਨ ਪੈਦਾ ਹੋ ਗਿਆ। ਬਾਰ ਬਾਰ ਭਲਾ ਲੋੜਦਾ ਹੈ। ਐਸੇ ਜੀ ਅੰਦਰ ਪਈ ਨਿਸ਼ਾਨੀ ਕਿ ਰੱਬ ਦਾ ਰੂਪ ਹੈ ਜੀ। ਤਿਸ ਜਨ ਕੈ ਪਾਰ ਬ੍ਰਹਮ ਕਾ ਨਿਵਾਸ। ਹੁਣ ਮਹਾਰਾਜ ਆਖਰੀ ਬੰਦ ਹੈ, ਤਿਸ ਗੁਰ ਕੋ ਸਦ ਕਰੀ ਨਮਸਕਾਰ। ਜਿਸ ਪੂਰੇ ਗੁਰੂ ਨੇ ਜੀਵ ਆਤਮਾ ਉਹਦੇ ਤਰਸ ਕਰਕੇ ਸ਼ਬਦ ਨਾਲ ਜੋੜ ਕੇ ਗਿਆਨ ਦਾ ਪ੍ਰਗਾਸ ਕੀਤਾ, ਉਸ ਨੂੰ ਮਾਨਸ ਤੋਂ ਦੇਵਤਿਆਂ ਵਾਲੀ ਪ੍ਰਵਿਰਤੀ ਬਣਾਈ। ਉਸ ਗੁਰੂ ਨੂੰ ਬਾਈ ਵਾਰ ਵਾਰ ਕੁਰਬਾਨ ਜਾਈਏ, ਸਦਕੇ ਜਾਈਏ। ਬਲਿਹਾਰੀ ਗੁਰੂ ਆਪਣਾ ਦਿਹਾੜੀ ਸਦਵਾਰ, ਜਨ ਮਾਨਸ ਤੇ ਦੇਵਤ ਕੀਏ ਕਰਤ ਨ ਲਾਗੀ ਵਾਰ। ਐਸੇ ਗੁਰੂ ਨੂੰ ਵਾਰ ਵਾਰ ਕੁਰਬਾਨ ਜਾਈਏ ਜਿਸ ਨੇ ਆਮ ਮਨੁੱਖ ਦੀ ਬਿਰਤੀ ਨੂੰ ਸ਼ਬਦ ਨਾਲ ਜੋੜ ਕੇ ਦੇਵਤਿਆਂ ਵਾਲੀ ਬਿਰਤੀ ਬਣਾ ਕੇ ਇੱਕ ਮਹਾਨ ਯੋਧਾ ਬਣਾਇਆ, ਮਹਾਨ ਸ਼ਖਸੀਅਤ ਬਣਾਈ, ਗੁਰੂ ਪਿਆਰਾ ਬਣਾਇਆ। ਆ ਸਮਰੱਥ ਗੁਰੂ ਤੇ ਬਾਰ ਬਾਰ ਸਦਕੇ ਜਾਈਏ, ਕੁਰਬਾਨ ਜਾਈਏ ਜੀ। ਤਿਸ ਗੁਰ ਕੋ ਸਦ ਹਉ ਸਦ ਜਾਉ ਬਲਿਹਾਰ, ਸਤਿਗੁਰ ਕੇ ਚਰਨ ਤੋਇ ਤੋਇ ਪੀਵਾਂ। ਪਹਿਲਾ ਮਾਰ ਕਹਿੰਦੇ ਨੇ ਵੀ ਸਮਰੱਥ ਗੁਰੂ ਨੂੰ ਬਾਰ ਨਮਸਕਾਰ ਕਰੋ। ਦੂਸਰਾ ਕਹਿੰਦੇ ਨੇ ਕੁਰਬਾਨ ਜਾਓ, ਸਦਕੇ ਜਾਓ ਗੁਰੂ ਸਾਹਿਬ ਜੀ ਤੇ। ਤੀਸਰਾ ਗੁਰੂ ਕੇ ਚਰਨ ਧੋਏ ਧੋਏ ਪੀਵਾਂ। ਚਰਨ ਤੋਂ ਭਾਵ ਗੁਰੂ ਦਾ ਸ਼ਬਦ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਬਦ ਗੁਰੂ ਨੇ, ਕੋਈ ਦੇਹ ਧਾਰੀ ਗੁਰੂ ਨਹੀਂ, ਪਰਮਾਤਮਾ ਰੂਪੀ ਆਤਮਿਕ ਜੋਤ ਨੇ। ਚਰਨ ਕੀ ਨੇ ਗੁਰੂ ਮਹਾਰਾਜ ਜੀਆਂ ਦੇ? ਗੁਰੂ ਦਾ ਉਪਦੇਸ਼, ਗੁਰੂ ਦੇ ਸਿੱਖਿਆ, ਸਿੱਖੀ ਸਿੱਖਿਆ ਗੁਰ ਵਿਚਾਰ। ਉਸ ਨੂੰ ਭਾਈ ਵਾਰ ਵਾਰ ਆਪਣੇ ਮਨ ਵਿੱਚ ਵਸਾਣਾ ਕਰੀਏ ਤੇ ਮਨਾਂ ਦੇ ਮੈਲ ਧੋਈਏ। ਗੁਰੂ ਨਾਨਕ ਜਪ ਜਪ ਸਦ ਜੀਵਾਂ, ਜਪ ਜਪ ਨੂੰ ਹੁਸ਼ਿਆਰੀ ਕਿ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਧਿਆ ਧਿਆ ਕੇ ਆਪਣਾ ਆਤਮਿਕ ਜੀਵਨ ਹਮੇਸ਼ਾ ਹਮੇਸ਼ਾ ਜੀਵਾਂ। ਕਿੰਨੀ ਵਡਿਆਈ ਗੁਰੂ ਸਾਹਿਬ ਜੀ ਦੀ। ਹਉ ਵਾਰੀ ਹਉ ਵਾਰਣੇ ਕੁਰਬਾਨ ਤੇਰੇ ਨਾਮ ਨੂੰ। ਮਹਾਰਾਜ ਕਿਰਪਾ ਕਰਨ ਭਾਈ, ਸਾਡੀਆਂ ਬਿਰਤੀਆਂ ਸੋਚ ਗੁਰੂ ਆਸਿਆ ਅਨੁਸਾਰ ਬਣ ਜੇ। ਸਾਡੀ ਬੇਨਤੀ ਮਹਾਰਾਜ ਸੁਣ, ਸਾਡੇ ਮਨ ਵਿੱਚੋਂ ਵਿਸ਼ੇ ਵਿਕਾਰ ਦੂਰ ਹੋ ਜਾਣ, ਵੈਰ ਵਿਰੋਧ ਮਿਟ ਜੇ, ਸਾਡੇ ਅੰਦਰੋਂ ਡਰ ਦੀ ਭਾਵਨਾ, ਦੂਸਰਿਆਂ ਪ੍ਰਤੀ ਵੈਰ ਵਿਰੋਧ, ਨਿੰਦਾ ਚੁਗਲੀ, ਅਪਸ਼ਬਦ ਬੋਲਣੇ, ਇਹ ਸਾਰਾ ਦੂਰ ਹੋ ਜੇ। ਐਸੀ ਅਰਦਾਸ ਗੁਰੂ ਜੀ ਕੇ ਪਾਸ। ਸਮਰੱਥ ਗੁਰੂ ਸਭ ਨੂੰ ਅਸੀਸ ਬਖਸ਼ਣ। ਦਾਸ ਦੀ ਬੇਨਤੀ ਭਾਈ ਸਭ ਜੀਆਂ ਨੂੰ, ਜੋ ਜੋ ਭਾਈ ਸੁਣਦੇ ਨੇ ਕਥਾ, ਭਾਈ ਪ੍ਰੇਮ ਨਾਲ ਸੁਣਿਆ ਕਰੋ, ਚੌਂਕੜਾ ਮਾਰ ਕੇ, ਕਿ ਗੁਰੂ ਸਾਹਿਬ ਜੀ ਦੇ ਬਚਨ ਆ ਰਹੇ ਨੇ ਤੇ ਗੁਰੂ ਮਹਾਰਾਜ ਹਾਜ਼ਰ ਨਾਜ਼ਰ ਨੇ, ਤੇ ਭਾਈ ਜ਼ਰੂਰ ਗੁਰੂ ਵਾਲੇ ਬਣੋ। ਅੰਮ੍ਰਿਤਧਾਰੀ ਸਿੰਘ ਸਿੰਘਣੀਆਂ ਸਜੋ, ਪੰਜ ਪਿਆਰਿਆਂ ਕੋਲੋਂ ਖੰਡੇ ਬਾਟੇ ਪਹੁਲ ਪ੍ਰਾਪਤ ਕਰਕੇ ਆਪਣਾ ਆਪਾ ਸਵਾਰੋ, ਜ਼ਿੰਦਗੀ ਨੂੰ ਸਵਾਰੋ। ਫਿਰ ਗੁਰੂ ਵੱਲ, ਗੁਰੂ ਦੀ ਕਿਰਪਾ ਤੁਹਾਡੇ ਵੱਲ ਹੋ ਜਾਏਗੀ, ਸਮਰੱਥ ਗੁਰੂ ਨਾਲ ਹੋਏਗਾ, ਫਿਰ ਕੋਈ ਵੀ ਆਂਚ ਨਹੀਂ ਆ ਸਕਦੀ, ਜੀਵਨ ਬਣ ਜਾਏਗਾ ਜੀ। ਇਹ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।